ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਪਰ ਬਹੁਤੀ ਦੇਰ ਨਹੀਂ ਚੱਲਣਾ ਡੇਰਾ ਸਾਧ ਪਖੰਡੀ ਦਾ। ਅੱਜ ਦੀ ਘੜੀ ਸਭ ਤੋਂ ਵੱਡਾ ਸਾਧ ਪਖੰਡੀ ਜਿਹੜਾ ਧਰਮ ਦੇ ਨਾਂ ਤੇ ਲੁੱਟ ਰਿਹਾ, ਕੌਣ ਆ ਉਹ? ਸਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਜਿਨ੍ਹਾਂ ਦਾ ਪਿਛਲੇ ਦਿਨੀਂ ਇੰਨਾ ਕੁ ਘਟੀਆ ਬਿਆਨ ਆਇਆ, ਇੰਨਾ ਕੁ ਘਟੀਆ ਬਿਆਨ ਆਇਆ ਕਿ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕੀ ਕਹਿੰਦੇ ਆ ਉਹ? ਉਹ ਕਹਿੰਦੇ ਜਿਹੜਾ ਰਾਮ ਮੰਦਿਰ ਬਣਾਇਆ ਨਾ, ਜੇ ਕਹਿੰਦੇ ਤੁਸੀਂ ਕਿਸੇ ਹੋਰ ਪਾਰਟੀ ਦੀ ਸਰਕਾਰ ਲਿਆਏ ਤਾਂ ਇਹ ਰਾਮ ਮੰਦਿਰ ਨੂੰ ਜਿੰਦਰਾ ਲੱਗ ਜਾਣਾ। ਇਸ ਕਰਕੇ ਕਹਿੰਦੇ ਸਾਨੂੰ ਸਭ ਤੋਂ ਵੱਧ ਵੋਟਾਂ ਪਾਓ, 400 ਸੀਟ ਸਾਡੀ ਲਿਆਓ, ਫਿਰ ਰਾਮ ਮੰਦਿਰ ਕਹਿੰਦੇ ਖੁੱਲ੍ਹਾ ਰਹੂਗਾ। ਲੱਖ ਲਾਹਨਤ ਆ ਇਹਨਾਂ ਲੋਕਾਂ ਦੇ ਉੱਤੇ ਔਰ ਇਹਨਾਂ ਦੀ ਰਾਜਨੀਤੀ ਦੇ ਉੱਤੇ, ਜਿਨ੍ਹਾਂ ਨੇ ਪਹਿਲਾਂ ਪਵਿੱਤਰ ਰਾਮ ਮੰਦਿਰ ਜੀ ਬਣਾਉਣ ਵੇਲੇ ਇਹਨਾਂ ਨੇ ਉਹਦੇ ਤੇ ਸਿਆਸਤ ਕਰੀ, ਫਿਰ ਉਦਘਾਟਨ ਕਰਨ ਵੇਲੇ ਸਿਆਸਤ ਕਰੀ ਤੇ ਹੁਣ ਇਲੈਕਸ਼ਨ ਦੇ ਵਿੱਚ ਵਾਰੀ-ਵਾਰੀ ਰਾਮ ਮੰਦਿਰ ਨੂੰ ਅੱਗੇ ਲਿਆ ਕੇ ਇਹ ਰਾਜਨੀਤੀ ਕਰਦੇ ਆ। ਤੇ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਮੋਦੀ ਸਾਹਿਬ, ਲੱਖ ਲਾਹਨਤ ਆ ਤੁਹਾਡੇ ਉੱਤੇ, ਜਿਨ੍ਹਾਂ ਨੇ 10 ਸਾਲ ਸਾਡੇ ਦੇਸ਼ ਦੇ ਵਿੱਚ ਰਾਜ ਕੀਤਾ ਤੇ ਅੱਜ ਤੁਹਾਡੇ ਕੋਲੇ ਦੋ ਇਹੋ ਜਿਹੇ ਮੁੱਦੇ ਹੈ ਨਹੀਂਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟਾਂ ਮੰਗ ਸਕੋ ਲੋਕਾਂ ਤੋਂ। ਤੁਸੀਂ ਕਹੋ ਖਾਂ ਜਾ ਕੇ ਲੋਕਾਂ ਨੂੰ, ਕਹੋ ਮੈਂ ਨੋਟਬੰਦੀ ਕੀਤੀ ਸੀਗੀ, ਨੋਟਬੰਦੀ ਦੇ ਆਧਾਰ ਦੇ ਉੱਤੇ ਮੈਨੂੰ ਵੋਟਾਂ ਪਾਓ। ਕਹੋ ਜਾ ਕੇ, ਕਹੋ ਮੈਂ GST ਲੈ ਕੇ ਆਇਆ, GST ਦੇ ਆਧਾਰ ਤੇ ਮੈਨੂੰ ਵੋਟਾਂ ਪਾਓ। ਦੱਸੋ ਲੋਕਾਂ ਨੂੰ ਜਾ ਕੇ ਵੀ ਮੈਂ ਸਿਲੰਡਰਾਂ ਦੇ ਉੱਤੇ ਸਬਸਿਡੀ ਕੀਤੀ ਸੀ, ਜਿਹੜਾ ਸਿਲੰਡਰ 2014 ਦੇ ਵਿੱਚ 300 ਰੁਪਏ ਦਾ ਸੀ, ਅੱਜ 1100 ਰੁਪਏ ਦਾ, ਪਾਓ ਉਹਦੇ ਤੇ ਮੈਨੂੰ ਵੋਟਾਂ। ਕਹੋ ਤੁਸੀਂ ਮੈਂ ਕਾਲਾ ਧਨ ਵਾਪਸ ਲੈ ਕੇ ਆਇਆ, ਜਿਹਦੇ ਜਿਹਦੇ ਅਕਾਊਂਟ ਦੇ ਵਿੱਚ 15-15 ਲੱਖ ਰੁਪਏ ਆਇਆ, ਪਾਓ ਵੋਟਾਂ ਮੈਨੂੰ। ਕਹੋ ਤੁਸੀਂ ਵੀ ਮੈਂ 2 ਕਰੋੜ ਰੋਜ਼ਗਾਰ ਪੈਦਾ ਕਰਨ ਵਾਸਤੇ ਕਿਹਾ ਸੀ ਇੱਕ ਸਾਲ 'ਚ, ਜਿਨ੍ਹਾਂ ਜਿਨ੍ਹਾਂ ਨੂੰ ਰੋਜ਼ਗਾਰ ਮਿਲਿਆ ਉਹ ਮੈਨੂੰ ਵੋਟਾਂ ਪਾਓ। ਕਹੋ ਤੁਸੀਂ ਮੈਂ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਨੂੰ ਕਿਹਾ ਸੀ ਤੇ ਉਹ 750 ਕਿਸਾਨ ਸ਼ਹੀਦ ਕੀਤੇ ਪਏ ਆ, ਪਾਓ ਵੋਟਾਂ। ਕਰੋ ਕਿਸੇ ਮੁੱਦੇ ਦੀ ਗੱਲ, ਕੋਈ ਦੋ ਮੁੱਦੇ ਦੱਸ ਦਿਓ ਤੁਸੀਂ, ਦੋ ਗੱਲਾਂ ਦੱਸ ਦਿਓ ਜਿਹੜੀਆਂ ਤੁਸੀਂ ਦੇਸ਼ ਵਾਸਤੇ ਕੀਤੀਆਂ ਹੋਣ। ਕਹੋ ਤੁਸੀਂ ਵੀ ਮੈਂ ਸਾਰਾ ਕੁਛ ਅੰਬਾਨੀਆਂ ਅਡਾਨੀਆਂ ਨੂੰ ਵੇਚਤਾ, ਹੋਰ ਮੈਨੂੰ ਵੋਟਾਂ ਪਾਓ, ਆ ਜਿਹੜੀਆਂ ਤੁਹਾਡੇ ਕੋਲੇ ਜ਼ਮੀਨਾਂ ਇਹ ਵੀ ਮੈਂ ਉਹਨਾਂ ਦੇ ਹਵਾਲੇ ਕਰਾਂ। ਸੋ ਲੱਖ ਲਾਹਨਤ ਆ ਇਹਨਾਂ ਲੋਕਾਂ ਦੇ ਉੱਤੇ ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ। ਜਿਹੜਾ ਕੱਲ੍ਹ ਨੂੰ ਜਿੰਦਰਾ ਲਾਊਗਾ ਉਹਨੂੰ ਪਰਮਾਤਮਾ ਦੇਖੂਗਾ, ਕਿਉਂਕਿ ਐਦੂੰ ਪਹਿਲਾਂ ਜਿਨ੍ਹਾਂ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਰਾਜਨੀਤੀ ਕਰੀ ਹੈ ਨਾ, ਅੱਜ ਉਹਨਾਂ ਦੇ ਹਾਲਾਤ ਵੇਖੋ ਕੀ ਬਣੇ ਆ। ਤਰਸਦੇ ਆ ਉਹ ਕੁਰਸੀਆਂ ਨੂੰ ਤਰਸਦੇ। ਤੇ ਇਸ ਕਰਕੇ ਮੋਦੀ ਸਾਹਿਬ, ਕੱਖ ਸੋਡਾ ਵੀ ਨਹੀਂ ਰਹਿਣਾ ਜਿਹੜੀਆਂ ਲੀਹਾਂ ਤੇ ਤੁਸੀਂ ਤੁਰ ਪਏ। ਤੇ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਜਮਾਂ ਬਿਲਕੁਲ ਸਫਾਇਆ ਪੂਰੇ ਦੇਸ਼ ਦੇ ਵਿੱਚ, ਤੇ ਤੁਸੀਂ ਪੰਜਾਬ ਦੇ ਵਿੱਚ ਵੀ ਵੱਧ ਤੋਂ ਵੱਧ ਜ਼ੋਰ ਲਾ ਕੇ ਇਹਦਾ ਵੱਧ ਤੋਂ ਵੱਧ ਸਫਾਇਆ ਕਰੋ। ਕੋਈ ਵੋਟ ਨਹੀਂ ਪੈਣੀ ਚਾਹੀਦੀ, ਪੀਪੀਆਂ ਖਾਲੀ ਨਿਕਲਣੀਆਂ ਚਾਹੀਦੀਆਂ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਮੈਸੇਜ ਨੂੰ ਪੂਰੇ ਪੰਜਾਬ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਬਹੁਤ ਬਹੁਤ ਧੰਨਵਾਦ ਜੀ।